ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਮੁਲਾਜ਼ਮ ਮੰਗਾਂ ਨਾ ਮੰਨਣ ਕਰਕੇ ਜਥੇਬੰਦੀਆਂ ਨੇ ਹੁਣ ਆਪਣੀਆਂ ਰਣਨੀਤੀ ਬਦਲਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਮੁਲਾਜ਼ਮ ਜਥੇਬੰਦੀਆਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਧਰਨੇ ਕਰਦੀਆਂ ਆ ਰਹੀਆਂ ਨੇ, ਪਰ ਮੌਜੂਦਾ ਮਾਨ ਸਰਕਾਰ ਦੇ ਵੱਲੋਂ ਪਿਛਲੇ ਸਾਢੇ ਤਿੰਨ ਪੌਣੇ ਚਾਰ ਸਾਲ ਤੋਂ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਦਾ ਕੋਈ ਵੀ ਹੱਲ ਨਹੀਂ ਕੀਤਾ, ਜਿਸ ਦੇ ਕਰਕੇ ਜਿੱਥੇ ਮੁਲਾਜ਼ਮ ਜਥੇਬੰਦੀਆਂ ਦੀ ਲੀਡਰਸ਼ਿਪ ਬੜੇ ਹੀ ਪਰੇਸ਼ਾਨ, ਬਹੁਤ ਹੀ ਚਿੰਤਾ ਦੇ ਵਿੱਚ ਹੈ, ਉੱਥੇ ਹੀ ਆਮ ਮੁਲਾਜ਼ਮ ਅਤੇ ਪੈਨਸ਼ਨਰਸ ਜਿਹੜੇ ਨੇ ਉਹ ਵੀ ਪਰੇਸ਼ਾਨ ਨੇ, ਜਿਹੜੀ ਪਰੇਸ਼ਾਨੀ ਦਾ ਦੌਰ ਦੇ ਵਿੱਚੋਂ ਵਿਚਰ ਰਹੇ ਨੇ, ਕਿਉਂਕਿ ਪੂਰੇ ਭਾਰਤ ਦੇ ਵਿੱਚ ਪੰਜਾਬ ਦੇ ਮੁਲਾਜ਼ਮ ਜਿਹੜੇ ਨੇ ਸੋਲਾਂ ਪਰਸੈਂਟ ਡੀਏ ਜਿਹੜਾ ਉਹਨਾਂ ਨੂੰ ਘੱਟ ਮਿਲ ਰਿਹਾ ਹੈ। ਇਸ ਦੇ ਕਰਕੇ ਲਗਾਤਾਰ ਮੁਲਾਜ਼ਮ ਵਰਗ ਦੀ ਪਰੇਸ਼ਾਨੀ ਵੱਧਦੀ ਜਾ ਰਹੀ ਹੈ। ਖਾਸ ਕਰਕੇ ਜਿਹੜਾ ਦੀਵਾਲੀ ਦੇ ਮੌਕੇ ਜਿਹੜਾ ਸੋਲਾਂ ਪਰਸੈਂਟ ਜਿਹੜਾ ਡੀਏ ਸੀਗਾ, ਜਿਹੜਾ ਉਸ ਦੇ ਵਿੱਚੋਂ ਕਿਸ਼ਤ ਦੀ ਜਿਹੜੀ ਉਡੀਕ ਕਰ ਰਹੇ ਸੀ ਮੁਲਾਜ਼ਮ ਦੀ, ਜਿਹੜੀ ਮੁਲਾਜ਼ਮਾਂ ਦੀ ਦੀਵਾਲੀ ਫਿੱਕੀ ਰਹੀ ਹੈ। ਮੁਲਾਜ਼ਮਾਂ ਅਤੇ ਪੈਨਸ਼ਨਰ ਦਾ ਜਿਹੜਾ ਪੈਂਡਿੰਗ ਆ ਡੀਏ ਹੈ, ਉਹਦੇ ਵਿੱਚੋਂ ਭੋਰਾ ਭਰ ਵੀ ਜਿਹੜਾ ਡੀਏ ਸਰਕਾਰ ਦੇ ਵੱਲੋਂ ਨਾ ਦੇਣ ਕਰਕੇ ਮੁਲਾਜ਼ਮਾਂ ਦੀ ਚਿੰਤਾ ਵਧੀ ਹੈ, ਸੁਭਾਵਿਕ ਹੈ ਉਹ, ਕਿਉਂਕਿ ਕੇਂਦਰ ਸਰਕਾਰ ਦੇ ਮੁਲਾਜ਼ਮ ਸਮੇਤ ਗੁਆਂਢੀ ਰਾਜ ਹਰਿਆਣਾ, ਯੂਟੀ ਚੰਡੀਗੜ੍ਹ ਦੇ ਮੁਲਾਜ਼ਮ ਜਿਹੜੇ ਨੇ ਉਹ ਪੰਜਾਬ ਦੇ ਜਿਹੜੇ ਮੁਲਾਜ਼ਮਾਂ ਤੋਂ ਸੋਲਾਂ ਪਰਸੈਂਟ ਵੱਧ ਡੀਏ ਹਾਸਲ ਕਰ ਰਹੇ ਨੇ। ਦੀਵਾਲੀ ਤੇ ਵੀ ਸਰਕਾਰ ਦੇ ਵੱਲੋਂ ਖਾਮੋਸ਼ੀ ਸਾਧਨ ਦੇ ਕਾਰਨ ਮੁਲਾਜ਼ਮਾਂ ਦੇ ਵਿੱਚ ਵੱਡੇ ਪੱਧਰ ਤੇ ਚਿੰਤਾ ਵੀ ਸ਼ਾਇਦ ਸਰਕਾਰ ਮੁਲਾਜ਼ਮਾਂ ਦੀਆਂ ਮੰਗਾਂ ਤੇ ਮੁਲਾਜ਼ਮ ਦੇ ਜਿਹੜੇ ਹੋਰ ਮਸਲੇ ਨੇ ਉਹਨਾਂ ਪ੍ਰਤੀ ਜਿਹੜੀ ਹੈ ਪੂਰੀ ਤਰ੍ਹਾਂ ਆਪਣੇ ਮੂੰਹ ਫੇਰ ਗਈ ਹੈ। ਇਹ ਪਹਿਲੀ ਸਰਕਾਰ ਹੈ ਜੋ ਮੁਲਾਜ਼ਮਾਂ ਵਿਰੋਧੀ ਜਾਣੀ ਜਾਂਦੀ ਹੈ, ਜਿਹਨੂੰ ਮੁੱਖ ਰੱਖਦਿਆਂ ਹੁਣ ਇੱਕ ਨਵੀਂ ਰਣਨੀਤੀ ਸਾਹਮਣੇ ਆਈ ਹੈ। ਮੁਲਾਜ਼ਮਾਂ ਤੇ ਪੈਨਸ਼ਨ ਸਾਂਝਾ ਫਰੰਟ ਨੇ ਹੁਣ ਧੂਰੀ ਵਿਧਾਨ ਸਭਾ ਹਲਕੇ ਨੂੰ ਆਪਣਾ ਟਾਰਗੇਟ ਬਣਾਉਣ ਦਾ ਫੈਸਲਾ ਕੀਤਾ ਹੈ। ਧੂਰੀ ਜਿਹੜਾ ਟਾਰਗੇਟ ਕਿਉਂ ਬਣਾਇਆ ਹੈ, ਉਹਦੀ ਮੁੱਖ ਵਜ੍ਹਾ ਇਹ ਦੱਸੀ ਜਾ ਰਹੀ ਹੈ ਵੀ ਧੂਰੀ ਵਿਧਾਨ ਸਭਾ ਹਲਕਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਹੈ ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਉੱਥੋਂ ਹੀ ਚੋਣ ਲੜ ਕੇ ਉਹ ਐਮ ਐਲ ਏ ਬਣੇ ਸੀ ਅਤੇ ਐਮ ਐਲ ਏ ਤੋਂ ਬਾਅਦ ਉਹ ਮੁੱਖ ਮੰਤਰੀ ਬਣੇ ਸੀ। ਇਸ ਦੇ ਲਈ ਮੁਲਾਜ਼ਮ ਲੀਡਰਸ਼ਿਪ ਨੇ ਹੁਣ ਰਣਨੀਤੀ ਬਣਾਈ ਹੈ ਵੀ ਮੁੱਖ ਮੰਤਰੀ ਦੇ ਜਿਹੜਾ ਹੈ ਨਿੱਜੀ ਵਿਧਾਨ ਸਭਾ ਹਲਕੇ ਨੂੰ ਉਹਨੂੰ ਜਿਹੜਾ ਹੈ ਆਪਣਾ ਟਾਰਗੇਟ ਬਣਾਇਆ ਜਾਵੇ, ਜਿਹਦੇ ਤਹਿਤ ਮੁਲਾਜ਼ਮ ਅਤੇ ਪੈਨਸ਼ਨ ਸਾਂਝਾ ਫਰੰਟ ਨੇ ਸੋਲਾਂ ਨਵੰਬਰ ਨੂੰ ਧੂਰੀ ਵੱਡੇ ਪੱਧਰ ਤੇ ਕੂਚ ਕਰਨ ਦਾ ਐਲਾਨ ਕੀਤਾ ਹੈ। ਧੂਰੀ ਵਿਖੇ ਮਹਾਂ ਰੈਲੀ ਕਰਨ ਦਾ ਇੱਕ ਵੱਡਾ ਐਲਾਨ ਕਰ ਦਿੱਤਾ ਹੈ, ਜਿਹੜਾ ਕਿ ਅੱਜ ਦੇ ਦਿਨ ਜਿਹੜਾ ਸੋਲਾਂ ਨਵੰਬਰ ਨੂੰ ਪੰਜਾਬ ਮੁਲਾਜ਼ਮ ਅਤੇ ਪੈਨਸ਼ਨ ਧੂਰੀ ਦੇ ਵਿੱਚ ਵੱਡੇ ਪੱਧਰ ਤੇ ਪ੍ਰੋਟੈਸਟ ਕਰਨਗੇ। ਇਹਦੇ ਬਾਰੇ ਜਾਣਕਾਰੀ ਦਿੰਦਿਆਂ ਸਾਂਝੇ ਫਰੰਟ ਦੇ ਕਨਵੀਨਰ ਸਤੀਸ਼ ਰਾਣਾ ਨੇ ਦੱਸਿਆ ਵੀ ਮੁਲਾਜ਼ਮ ਜਥੇਬੰਦੀਆਂ ਜਿਹੜੀਆਂ ਨੇ ਉਹ ਲੰਮੇ ਸਮੇਂ ਤੋਂ ਜਿਹੜੀਆਂ ਸੰਘਰਸ਼ ਕਰਦੀਆਂ ਆ ਰਹੀਆਂ ਨੇ ਤੇ ਉਹਨਾਂ ਨੂੰ ਭਾਵੇਂ ਕੋਈ ਮੀਟਿੰਗਾਂ ਵੀ ਦਿੱਤੀਆਂ ਨੇ, ਸਰਕਾਰ ਨੇ ਕਈ ਮੀਟਿੰਗਾਂ ਮੁਲਤਵੀ ਵੀ ਕੀਤੀਆਂ ਨੇ, ਪਰ ਸਾਰੀ ਪ੍ਰਕਿਰਿਆ ਦੇ ਦੌਰਾਨ ਉਹਨਾਂ ਨੂੰ ਜਿਹੜਾ ਹੈ ਨਿਰਾਸ਼ਾ ਹੀ ਮਿਲੀ ਹੈ। ਹੁਣ ਸਮੁੱਚੀ ਲੀਡਰਸ਼ਿਪ ਨੇ ਧੂਰੀ ਦੇ ਵੱਲ ਕੂਚ ਕਰਨਾ ਜਿਹੜਾ ਹੈ ਫੈਸਲਾ ਕੀਤਾ ਹੈ।
ਇਸ ਮੌਕੇ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਦੀ ਲੀਡਰਸ਼ਿਪ ਜਿਹੜੀ ਸਾਂਝੇ ਫਰੰਟ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਆਗੂਆਂ ਆਗੂਆਂ ਦੇ ਜਿਹਦੇ ਵਿੱਚੋਂ ਸਤੀਸ਼ ਰਾਣਾ ਸਮੇਤ ਰਣਜੀਤ ਸਿੰਘ ਰਣਵਾ, ਇਸੇ ਤਰ੍ਹਾਂ ਜਰਮਨਜੀਤ ਸਿੰਘ, ਧਨਵੰਤ ਸਿੰਘ ਅਤੇ ਹੋਰ ਆਗੂਆਂ ਨੇ ਇਹ ਜਿਹੜੀ ਮੰਗ ਕੀਤੀ ਹੈ ਕਿ ਸਰਕਾਰ ਤੁਰੰਤ ਉਹਨਾਂ ਦੀਆਂ ਪੈਂਡਿੰਗ ਸੋਲਾਂ ਪਰਸੈਂਟ ਡੀਏ ਜਾਰੀ ਕਰੇ ਤੇ ਇਹਦੇ ਨਾਲ ਹੀ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਮੰਗਾਂ ਨੇ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ, ਪੈਨਸ਼ਨਰਸ ਨੂੰ ਦੋ ਪੁਆਇੰਟ ਉਣਾਹਠ ਗੁਣਾ ਪੈਨਸ਼ਨ ਸੋਧ ਜਿਹੜੀ ਕਿ ਸੋਧ ਕੇ ਦਿੱਤੀ ਜਾਵੇ, ਪੁਰਾਣੀ ਪੈਨਸ਼ਨ ਜਿਹੜੀ ਹੈ ਉਹਦੇ ਵਾਧੇ ਦੇ ਅਨੁਸਾਰ ਬਹਾਲ ਕੀਤੀ ਜਾਵੇ, ਆਂਗਣ ਆਂਗਣਵਾੜੀ ਮਿਡ ਡੇ ਮੀਲ ਤੇ ਵਰਕਰਾਂ ਨੂੰ ਜਿਹੜਾ ਹੈ ਘੱਟੋ ਘੱਟ ਉਰਜਤਾ ਦੇ ਜਿਹੜਾ ਕਿ ਘੇਰੇ ਦੇ ਵਿੱਚ ਲਿਆਉਣ ਦਾ ਐਲਾਨ ਕੀਤਾ ਜਾਵੇ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਹੈ ਭਰਤੀ ਮੁਲਾਜ਼ਮਾਂ ਦੇ ਉੱਪਰ ਮੁਕੰਮਲ ਰੂਪ ਮੁਕੰਮਲ ਰੂਪ ਦੇ ਵਿੱਚ ਜਿਹੜਾ ਪੰਜਾਬ ਸਕੇਲ ਲਾਗੂ ਕੀਤੇ ਜਾਣ। Punjab Haryana High Court, Supreme Court ਦੇ ਤੋਂ ਵੀ ਮੁਲਾਜ਼ਮ ਜਿਹੜੇ ਜਿੱਤ ਚੁੱਕੇ ਸੀਗੇ ਜਿਹੜਾ ਕੇਸ, ਜਿਹੜੇ ਭੱਤੇ ਬੰਦ ਕੀਤੇ ਸੀਗੇ ਉਹਨਾਂ ਨੂੰ ਬਹਾਲ ਕੀਤਾ ਜਾਵੇ ਔਰ ਰੈਗੂਲਰ ਭਰਤੀ ਕੀਤੀ ਜਾਵੇ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਜਿਹੜੇ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਹੱਲ ਕਰਨ ਦੀ ਜਿਹੜੀ ਹੈ ਅਪੀਲ ਜਿਹੜੀ ਹੈ ਕੀਤੀ ਗਈ ਹੈ ਮੁਲਾਜ਼ਮਾਂ ਦੇ ਵੱਲੋਂ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ, ਬਣੇ ਰਹਿਣਾ ਚੈਨਲ ਨਾਲ। ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਧੰਨਵਾਦ ਜੀ।